ਕਰਦੇ ਸ਼ੁਰੂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਤੁਹਾਨੂੰ ਪਤਾ ਹੀ ਆ, ਆਪਾਂ ਪਿਛਲੇ ਚਾਰ ਸਾਲ ਤੋਂ ਜਿਹੜੀ ਕਿ ਪੂਰੇ ਵਰਲਡ ਦੇ ਵਿੱਚ ਇੱਕ ਬੜੀ ਨਾਮੁਰਾਦ ਬਿਮਾਰੀ ਫੈਲੀ ਹੈ, ਜਿਸ ਦਾ ਨਾਮ ਹੈਗਾ ਕੈਂਸਰ। ਜਿਹੜੇ ਆਪਣੇ ਬਜ਼ੁਰਗ ਸੀ ਪਿੰਡਾਂ ਦੇ, ਜਿਹੜੇ ਆਪਣੇ ਦਾਦੇ ਪੜਦਾਦੇ ਸੀਗੇ, ਜੇ ਮੈਂ ਉਹਨਾਂ ਦੀ ਗੱਲ ਕਰਾਂ ਤੇ ਇਹ ਬਿਮਾਰੀ ਦਾ ਜਿਹੜਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ ਉਹ। ਉਹਨਾਂ ਸਮਿਆਂ ਦੇ ਵਿੱਚ ਵੀ ਬਿਮਾਰੀ ਹੁੰਦੀ ਸੀ, ਪਰ ਇਨ ਉਹਨਾਂ ਸਮਿਆਂ ਦੇ ਵਿੱਚ ਇਸ ਬਿਮਾਰੀ ਦਾ ਇੰਨਾ ਜ਼ਿਕਰ ਨਹੀਂ ਕੀਤਾ ਜਾਂਦਾ ਸੀਗਾ। ਜੇ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਯੁੱਗ ਬਦਲਦਾ ਗਿਆ, ਜੇ ਮੈਂ ਅੱਜ ਦੀ ਗੱਲ ਕਰਾਂ ਤਾਂ ਅੱਜ ਜਿਹੜੀ ਇਹ ਬਿਮਾਰੀ ਆ, ਇਹਨੇ ਕਈ ਘਰਾਂ ਦੇ ਘਰ ਆਪਦੀ ਲਪੇਟ ਦੇ ਵਿੱਚ ਲੈ ਲਿਆ। ਜਿਹੜਾ ਇਹਦਾ ਨਾਂ ਤੇ ਜਿਹੜਾ ਬਿਮਾਰੀ ਦਾ ਨਾਂ, ਬੜਾ ਨਾਮੁਰਾਦ ਬਿਮਾਰੀ ਇਹ ਹੈ ਨਾ, ਜਿਹੜਾ ਇਹਦਾ ਨਾਂ ਇੰਨਾ ਕੋਈ ਚੰਗਾ ਨਹੀਂ ਹੈਗਾ। ਤੇ ਪਰ ਜੇ ਮੈਂ ਅੱਜ ਦੀ ਗੱਲ ਕਰਾਂ, ਬੱਚੇ ਬੱਚੇ ਦੀ ਜ਼ੁਬਾਨ ਤੇ ਇਸ ਬਿਮਾਰੀ ਦਾ ਨਾਮ ਹੈਗਾ। ਤੁਹਾਨੂੰ ਪਤਾ ਹੀ ਆ, ਗੁਰੂ ਸਾਹਿਬ ਦੀ ਕਿਰਪਾ ਨਾਲ ਬੜੇ ਸੋਹਣੇ ਰਿਜ਼ਲਟ ਮਿਲ ਰਹੇ ਆ, ਹੌਸਲਾ ਮਿਲਦਾ, ਸ਼ਕਤੀ ਮਿਲਦੀ ਆ ਜਦੋਂ ਕੋਈ ਭੈਣ ਭਰਾ ਆ ਕੇ ਵਧੀਆ ਚੰਗਾ ਸੁਨੇਹਾ ਦਿੰਦਾ, ਆ ਕੇ ਚੰਗੀ ਖੁਸ਼ਖਬਰੀ ਦਿੰਦਾ। ਮੈਂ ਹਰ ਵਾਰੀ ਜ਼ਿਕਰ ਕਰਦਾ ਹੁੰਨਾ, ਇਹ ਜਿਹੜੀ ਮੇਰੇ ਹੱਥ ਦੇ ਵਿੱਚ ਤੁਸੀਂ ਦਵਾਈ ਦੇਖ ਰਹੇ ਆ ਹਨਾ, ਜਿੱਦਾਂ ਇਹਨਾਂ ਦੇ ਬੱਚੇ ਦੀ ਦਵਾਈ ਚੱਲਦੀ ਸੀ, ਜਿਹੜੇ ਮੇਰੇ ਨਾਲ ਬਾਈ ਜੀ ਹੁਣੀ ਬੈਠੇ ਆ, ਮੈਂ ਸਾਰੀ ਜਾਣਕਾਰੀ ਸਾਂਝੀ ਕਰੂੰਗਾ। ਇਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਹੁੰਦੀਆਂ, ਮੈਂ ਹਰ ਵਾਰੀ ਦੱਸਦਾ ਹੁੰਦਾ। ਇਹ ਨੈਚੁਰਲ ਪ੍ਰੋਡਕਟ ਹੈ, ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਕੋਈ ਸਟੀਰੋਇਡ ਨਹੀਂ ਹੈਗਾ। ਜਿਹੜੀਆਂ ਇਹਦੇ ਵਿੱਚ ਜੜੀ ਬੂਟੀਆਂ, ਉਹ ਕੁਦਰਤੀ ਜੜੀ ਬੂਟੀਆਂ, ਕੋਈ ਕੈਮੀਕਲ ਜਾਂ ਸਟੀਰੋਇਡ ਨਹੀਂ ਹੈਗਾ ਇਹਦੇ ਵਿੱਚ। ਇਹ ਉਹ ਜੜੀ ਬੂਟੀਆਂ ਜਿਹੜੀਆਂ ਆਪਣੇ ਦਾਦੇ ਪੜਦਾਦੇ ਖਾਂਦੇ ਹੁੰਦੇ ਸੀ। ਜਿਹੜੇ ਆਪਣੇ ਦਾਦੇ ਪੜਦਾਦੇ ਸੀ, ਉਹ ਇਹਨਾਂ ਜੜੀ ਬੂਟੀਆਂ ਦਾ ਸੇਵਨ ਕਰਦੇ ਹੁੰਦੇ ਸੀ ਤੇ ਘੋੜੇ ਵਰਗੇ ਹੁੰਦੇ ਸੀ, ਪਹਿਲਾਂ ਹੱਥੀਂ ਕੰਮ ਵੀ ਕਰਦੇ ਸੀ। ਜੇ ਮੈਂ ਅੱਜ ਦੀ ਗੱਲ ਕਰਾਂ, ਐਲੋਪੈਥੀ ਨੇ ਇੰਨਾ ਕੁ ਸਾਨੂੰ ਆਪਦੀ ਲਪੇਟ ਦੇ ਵਿੱਚ ਲੈ ਲਿਆ, ਇਹਨਾਂ ਤੋਂ ਅਸੀਂ ਦੂਰ ਹੋ ਗਏ ਤੇ ਮੈਡੀਕਲ ਲਾਈਨ ਵਾਲੇ ਪਾਸੇ ਅਸੀਂ, ਹਸਪਤਾਲਾਂ ਵਾਲੇ ਪਾਸੇ ਅਸੀਂ, ਅੰਗਰੇਜ਼ੀ ਦਵਾਈਆਂ ਵਾਲੇ ਪਾਸੇ ਅਸੀਂ ਨੇੜੇ ਜਾ ਵੜੇ। ਉਹ ਅੰਗਰੇਜ਼ੀ ਦਵਾਈਆਂ ਨੇ ਸਾਡੇ ਘਰਾਂ ਦੇ ਵਿੱਚ ਆ ਕੇ ਜਦੋਂ ਦੀਆਂ ਵੜੀਆਂ, ਸਾਡੇ ਜੀਆਂ ਦਾ ਵੀ ਨੁਕਸਾਨ ਕੀਤਾ, ਸਾਡੇ ਪੈਸੇ ਦਾ ਵੀ ਨੁਕਸਾਨ ਕੀਤਾ ਤੇ ਸਾਡੇ ਸਮਾਂ ਵੀ ਸਾਡਾ ਬਰਬਾਦ ਕੀਤਾ। ਮੈਂ ਹਰ ਵਾਰੀ ਦੱਸਦਾ ਹੁੰਨਾ, ਜੇ ਸਾਡੇ ਪਰਿਵਾਰ 'ਚ, ਸਾਡੇ ਆਂਢ ਗੁਆਂਢ 'ਚ, ਸਾਡੇ ਕਿਸੇ ਰਿਸ਼ਤੇਦਾਰ ਨੂੰ ਇੱਦਾਂ ਦੀ ਨਾਮੁਰਾਦ ਬਿਮਾਰੀ ਨੇ ਆਪਦੀ ਲਪੇਟ 'ਚ ਲਿਆ, ਚਾਹੇ ਕੈਂਸਰ ਦੀ ਬਿਮਾਰੀ ਆ, ਚਾਹੇ ਨਾਨ ਕੈਂਸਰ ਟਿਊਮਰ ਆ, ਇਹ ਨਹੀਂ ਹੈਗਾ ਇਕੱਲਾ ਕੈਂਸਰ ਟਿਊਮਰ ਆ, ਚਾਹੇ ਨਾਨ ਕੈਂਸਰ ਆ, ਜਿੱਦਾਂ ਲੇਡੀਜ਼ ਜਾਂ ਜੈਂਟਸ ਦੇ ਕੋਈ ਛਾਤੀ 'ਚ ਜਾਂ ਲੇਡੀਜ਼ ਦੇ ਬੱਚੇਦਾਨੀ 'ਚ ਜਾਂ ਬੰਦੇ ਦੇ ਬੁੜੀ ਦੇ ਫੇਫੜਿਆਂ ਦੇ ਵਿੱਚ ਜਾਂ ਬ੍ਰੇਨ 'ਚ, ਕਿਤੇ ਵੀ ਬਾਡੀ ਦੇ ਵਿੱਚ, ਫੁੱਲ ਬਾਡੀ 'ਚ ਕਿਤੇ ਵੀ ਕੋਈ ਟਿਊਮਰ ਆ, ਉਹ ਵੀ ਇਹ ਦਵਾਈ ਦੇ ਨਾਲ ਟਿਊਮਰ ਖਤਮ ਹੁੰਦਾ। ਠੀਕ ਹੈ ਜੀ। ਜੇ ਅਸੀਂ ਇਹਦਾ ਇਸਤੇਮਾਲ ਕਰਦੇ ਹਾਂ, ਪਹਿਲੇ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਸੌ ਪਰਸੈਂਟ ਤੁਹਾਨੂੰ ਰਿਜ਼ਲਟ ਮਿਲੂਗਾ। ਮੇਰੇ ਕੋਲੇ ਸਿਰਫ ਉਹੀ ਮਰੀਜ਼ ਆਵੇ ਜਿਹੜਾ ਬੰਦਾ ਪਾਣੀ ਪੀ ਲੈਂਦਾ ਇੱਕ ਦਿਨ ਦੇ ਵਿੱਚ ਘੱਟੋ ਘੱਟ ਦੋ ਗਲਾਸ।
ਜਿਹੜਾ ਬੰਦਾ ਪਾਣੀ ਪੀ ਸਕਦਾ, ਉਹ ਆਪਦੇ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਆ ਸਾਨੂੰ ਤੁਸੀਂ ਆ ਕੇ ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ, ਸਵੇਰੇ ਨੌ ਤੋਂ ਲੈ ਕੇ ਤਿੰਨ ਵਜੇ ਤੱਕ। ਮੇਰੇ ਕੋਲੇ ਮਰੀਜ਼ ਨਹੀਂ ਲੈ ਕੇ ਆਉਣਾ, ਮੈਂ ਵੀਡੀਓ 'ਚ ਵੀ ਦੱਸਦਾ ਹੁੰਦਾ, ਫਿਰ ਵੀ ਕਈ ਵੀਰ ਭੈਣ ਭਰਾ ਫੋਨ ਕਰਦੇ ਆ। ਮੇਰਾ ਵੀਡੀਓ ਪਾਉਣ ਦਾ ਮਕਸਦ ਕੀ ਆ? ਮੇਰਾ ਵੀਡੀਓ ਪਾਉਣ ਦਾ ਮਕਸਦ ਇਹ ਆ, ਮੈਂ ਤੁਹਾਨੂੰ ਪਹਿਲਾਂ ਹੀ ਗੱਲਾਂ ਸਾਂਝੀਆਂ ਕਰਦਾ ਵੀਡੀਓ 'ਚ, ਉਹੀ ਗੱਲਾਂ ਮੈਂ ਤੁਹਾਨੂੰ ਟੈਲੀਫੋਨ ਤੇ ਦੱਸਣੀਆਂ ਜਿਹੜੀਆਂ ਮੈਂ ਤੁਹਾਨੂੰ ਵੀਡੀਓ 'ਚ ਦੱਸਦੀਆਂ। ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਤੁਸੀਂ ਮਿਲ ਸਕਦੇ ਆ, ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਆ। ਜੇ ਤੁਹਾਡੇ ਕੋਲੇ ਰਿਪੋਰਟਾਂ ਨਹੀਂ ਹੈਗੀਆਂ, ਜਿੱਦਾਂ ਕਈ ਹਸਪਤਾਲ ਇਹੋ ਜਿਹੇ ਹੈਗੇ ਆ, ਜਿੱਦਾਂ ਸੰਗਰੂਰ ਆ, ਮੁੱਲਾਂਪੁਰ ਆ, ਕਈ ਹਸਪਤਾਲ ਆਪਦੇ ਕੋਲੇ ਰਿਪੋਰਟਾਂ ਰੱਖ ਲੈਂਦੇ ਆ, ਉਹ ਰਿਪੋਰਟਾਂ ਨਹੀਂ ਦਿੰਦੇ। ਤੁਸੀਂ ਮਰੀਜ਼ ਦੀ ਸਟੋਰੀ ਦੱਸ ਕੇ ਉਹਦੀ ਜੋ ਉਹਦਾ ਪਹਿਲਾਂ ਤੋਂ ਜੋ ਇਲਾਜ ਚੱਲਿਆ ਉਹ ਦੱਸ ਕੇ ਦਵਾਈ ਲਿਜਾ ਸਕਦੇ ਆ। ਆਪਣੇ ਪਿੰਡ ਦੀ ਗੱਲ ਕਰੀਏ, ਪਿੰਡ ਆਪਣਾ ਰਾਈਆਂ ਵਾਲਾ ਕਲਾਂ, ਸ਼ਹਿਰ ਆਪਣਾ ਫਰੀਦਕੋਟ, ਪੰਜਾਬ ਦੇ ਵਿੱਚ ਆਉਣਾ ਤੁਸੀਂ। ਜੇ ਕੋਈ ਬਾਹਰ ਦੀਆਂ ਸਟੇਟਾਂ ਦੇ ਬੰਦੇ ਵੀ ਕਈ ਫੋਨ ਕਰਦੇ ਆ ਨਾ, ਉਹ ਵੀ ਸੁਣ ਲੈਣ। ਪੰਜਾਬ ਦੇ ਵਿੱਚ ਫਰੀਦਕੋਟ, ਫਰੀਦਕੋਟ ਤੋਂ ਜਦੋਂ ਤੁਸੀਂ ਫਿਰੋਜ਼ਪੁਰ ਰੋਡ ਤੇ ਆਉਣਾ, ਫਰੀਦਕੋਟ ਤੋਂ ਜਦੋਂ ਤੁਸੀਂ ਫਿਰੋਜ਼ਪੁਰ ਰੋਡ ਤੇ ਆਉਣਾ, ਫਿਰੋਜ਼ਪੁਰ ਰੋਡ ਤੇ ਪੰਜ ਕਿਲੋਮੀਟਰ ਤੇ ਇੱਕ ਪਹਿਲਾ ਪਿੰਡ ਆਉਂਦਾ ਪਿਪਲੀ। ਜਦੋਂ ਤੁਸੀਂ ਪਿਪਲੀ ਪਿੰਡ ਆ ਗਏ, ਪਿਪਲੀ ਪਿੰਡ ਤੋਂ ਸ਼ਿਵਦੇ ਵਾਲੇ ਪਾਸੇ ਦੋ ਕਿਲੋਮੀਟਰ ਤੇ ਆਪਣਾ ਪਿੰਡ ਆਉਂਦਾ ਅਰਾਈਆਂ ਵਾਲਾ ਕਲਾਂ। ਠੀਕ ਹੈ ਜੀ। ਫਰੀਦਕੋਟ ਤੋਂ ਟੋਟਲ ਇਹ ਸੱਤ ਅੱਠ ਕਿਲੋਮੀਟਰ ਤੇ ਆਪਣਾ ਪਿੰਡ ਆ ਜਾਂਦਾ। ਜਿਹੜਾ ਮੇਰਾ ਮੋਬਾਈਲ ਨੰਬਰ ਆ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, nine four six five four zero seven one seven four। ਠੀਕ ਹੈ ਜੀ। ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕਰੂੰਗਾ, ਜਿਹੜੀਆਂ ਆਹ ਦਵਾਈ ਆ, ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਇਹਦੇ ਵਿੱਚ ਕੋਈ ਇਦਾਂ ਦੀ ਚੀਜ਼ ਨਹੀਂ ਹੈਗੀ, ਇਹਨੂੰ ਚੰਗੇ ਭਲੇ ਬੰਦੇ, ਕਿਉਂਕਿ ਜਿਹੜਾ ਸਮਾਂ ਆਈ ਜਾਂਦਾ ਬੜਾ ਮਾੜਾ ਆਈ ਜਾਂਦਾ। ਹਸਪਤਾਲਾਂ 'ਚ ਜਾ ਵੜੀਏ, ਦਿਨੋਂ ਦਿਨ ਮਰੀਜ਼ਾਂ ਦੀ ਗਿਣਤੀ ਵਧੀ ਜਾਂਦੀ ਆ, ਦਿਨੋਂ ਦਿਨ। ਮੇਰੇ ਕੋਲੇ ਨੱਬੇ ਪਰਸੈਂਟ ਮਰੀਜ਼ ਕਿਹੜੇ ਆਉਂਦੇ ਆ? ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ। ਦਸ ਪਰਸੈਂਟ ਕਿਹੜੇ ਆਉਂਦੇ ਆ? ਜਿਹੜੇ ਤੁਹਾਡੇ ਵਾਂਗੂ ਕੋਈ ਵੀਡੀਓ ਸਟਾਰਟਿੰਗ 'ਚ ਵੇਖ ਲੈਂਦੇ ਆ ਜਾਂ ਕਿਸੇ ਨੂੰ ਕੋਈ ਰਿਸ਼ਤੇਦਾਰ ਦੱਸ ਦਿੰਦਾ। ਵੀਡੀਓ ਪਾਉਣ ਦਾ ਮਕਸਦ ਮੇਰਾ ਆਹੀ ਹੁੰਦਾ। ਠੀਕ ਹੈ ਜੀ। ਤੇ ਮੈਂ ਅੱਗੇ ਵੀ ਦੱਸਦਾ ਹੁੰਨਾ, ਜੇ ਸਾਨੂੰ ਪਤਾ ਲੱਗ ਜੇ ਵੀ ਸਾਡੇ ਆਂਢ ਗੁਆਂਢ 'ਚ ਜਾਂ ਸਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿ ਸਾਡੇ ਫੈਮਿਲੀ ਮੈਂਬਰ ਨੂੰ ਇਸ ਬਿਮਾਰੀ ਨੇ ਆਪਦੀ ਲਪੇਟ 'ਚ ਲੈ ਲਿਆ, ਜੇ ਅਸੀਂ ਇਹਨੂੰ ਸਟਾਰਟਿੰਗ ਦੇ ਵਿੱਚ ਇਸਤੇਮਾਲ ਕਰਦੇ ਹਾਂ, ਵੀਹ ਤੋਂ ਪੱਚੀ ਦਿਨਾਂ 'ਚ ਤਾਂ ਰਿਜ਼ਲਟ ਮਿਲਣਾ ਹੀ ਮਿਲਣਾ ਤੁਹਾਨੂੰ, ਤੁਹਾਡੇ ਤਿੰਨ ਫਾਇਦੇ ਵੀ ਹੋ ਜਾਣਗੇ ਯਾਰ। ਮੈਂ ਦੱਸਦਾ ਹੁੰਦਾ, ਪਹਿਲਾ ਫਾਇਦਾ ਜਿਹੜਾ ਸਾਡਾ ਮਿਹਨਤ ਨਾਲ ਕਮਾਇਆ ਹੋਇਆ ਪੈਸਾ ਉਹ ਬਚ ਜਾਊਗਾ। ਕਿਉਂ? ਹਸਪਤਾਲਾਂ ਦੇ ਵਿੱਚ ਲੱਖਾਂ ਕਰੋੜਾਂ ਰੁਪਈਆਂ ਦਾ ਇਲਾਜ ਆ ਤੇ ਇਹਦਾ ਇਲਾਜ ਸਿਰਫ ਕੁਛ ਕੁ ਪੈਸਿਆਂ ਦਾ, ਹਜ਼ਾਰਾਂ ਕਰ ਥੋੜੇ ਪੰਜ ਹਜ਼ਾਰ ਦੀ ਦਵਾਈ ਆ, ਜਿੱਦਾਂ ਮੈਂ ਦੱਸ ਹੀ ਦਿੰਦਾ ਤੁਹਾਨੂੰ। ਠੀਕ ਆ। ਬਾਕੀ ਕੁਛ ਮਰੀਜ਼ਾਂ ਦੀ ਸਟੋਰੀ ਤੇ ਵੀ ਡਿਪੈਂਡ ਕਰਦਾ, ਕਿਸੇ ਨੂੰ ਥੋੜੀ ਜਿਹੀ ਡੋਜ਼ ਵੱਧ ਦੇਣੀ ਆ, ਕਿਸੇ ਨੂੰ ਘੱਟ ਦੇਣੀ ਆ, ਕਿਉਂਕਿ ਜਿਹੜੀਆਂ ਜੜੀ ਬੂਟੀਆਂ ਉਹਦੀ ਡੋਜ਼ ਆ, ਮਾਤਰਾ, ਕਿਸੇ ਨੂੰ ਵੱਧ ਦੇਣੀ ਆ, ਕਿਸੇ ਨੂੰ ਘੱਟ ਦੇਣੀ ਆ। ਠੀਕ ਆ ਜੀ। ਉਸ ਤੋਂ ਅਗਲੀ ਗੱਲ, ਜਿਹੜੀ ਸਾਡੀ ਹਰਾਸਮੈਂਟ ਹੋਣੀ ਆ, ਸਾਡੇ ਗੇੜੇ ਲੱਗਣੇ ਹਸਪਤਾਲਾਂ ਦੇ, ਚੱਕਰ ਕੱਢਣੇ ਆ, ਉਹ ਵੱਖਰੇ, ਸਾਡੇ ਉਹ ਵੀ ਬਚ ਜਾਣਗੇ। ਤੀਜਾ ਮੇਨ ਪੁਆਇੰਟ, ਸਾਡੇ ਬੰਦੇ ਦੀ ਜ਼ਿੰਦਗੀ ਬਚ ਜੂ, ਜਿਹੜਾ ਸਾਡੀ ਪਰਿਵਾਰ ਦਾ ਮੈਂਬਰ ਆ।
ਜਿਹਦੇ ਨਾਲ ਅਸੀਂ ਆਪਦਾ ਸਮਾਂ ਕੱਢਿਆ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਹਨਾ, ਸਾਡੇ ਤਿੰਨ ਫਾਇਦੇ ਹੋ ਜਾਣਗੇ। ਸਮਾਂ ਮੈਂ ਤੁਹਾਡਾ ਕਿੰਨਾ ਮੰਗਿਆ? ਸਿਰਫ ਵੀਹ ਤੋਂ ਪੱਚੀ ਦਿਨ। ਵੀਹ ਤੋਂ ਪੱਚੀ ਦਿਨ ਤਾਂ ਤੁਸੀਂ ਹਸਪਤਾਲਾਂ 'ਚ ਟੈਸਟ ਕਰਾਉਣ ਤੇ ਹੀ ਲਾ ਦਿੰਦੇ ਆ ਨਾ। ਮੈਂ ਤੁਹਾਡੇ ਵੀਹ ਤੋਂ ਪੱਚੀ ਦਿਨ ਮੰਗੇ ਆ। ਵੀਹ ਤੋਂ ਪੱਚੀ ਦਿਨਾਂ 'ਚ ਤੁਹਾਡੇ ਮਰੀਜ਼ ਨੂੰ ਸੌ ਚੋਂ ਸੌ ਪਰਸੈਂਟ ਜਾਂ ਸੌ ਚੋਂ ਪੰਜਾਹ ਪਰਸੈਂਟ ਤੱਕ ਰਿਜ਼ਲਟ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਊ। ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਬਾਈ ਜੀ ਹੁਣਾਂ ਨਾਲ। ਮੇਰੇ ਨਾਲ ਜਿਹੜੇ ਬਾਈ ਜੀ ਬੈਠੇ ਆ, ਮੇਰਾ ਮਕਸਦ ਕੀ ਹੁੰਦਾ ਮਰੀਜ਼ ਦੇ ਵਾਰਸਾਂ ਨੂੰ ਨਾਲ ਬਿਠਾ ਕੇ ਗੱਲ ਕਰਨ ਦਾ? ਮੇਰਾ ਮਕਸਦ ਇਹ ਹੁੰਦਾ, ਜਿਹੜੇ ਮੈਂ ਮਰੀਜ਼ ਦੇ ਵਾਰਸ ਨਾਲ ਬਿਠਾਉਣਾ, ਉਹਨਾਂ ਦੇ ਮੂੰਹੋਂ ਸੱਚੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਬੋਲਣ ਨੂੰ ਤਾਂ ਮੈਂ ਵੀ ਬੋਲੀ ਜਾਊਂਗਾ, ਫਲਾਣੇ ਪਿੰਡੋਂ ਇੰਨੇ ਬੰਦੇ ਸਹੀ ਹੋ ਗਏ, ਫਲਾਣੇ ਜ਼ਿਲ੍ਹੇ ਚੋਂ ਇੰਨੇ ਸਹੀ ਹੋ ਗਏ, ਉਹ ਤਾਂ ਮੈਂ ਖੁਦ ਬੋਲ ਰਿਹਾ। ਪਰ ਨਹੀਂ, ਸਵਾਦ ਤਾਂ ਤਾਂ ਆਉਂਦਾ ਜਦੋਂ ਮਰੀਜ਼ ਦੇ ਵਾਰਸਾਂ ਨੂੰ, ਜਿਹਦੇ ਘਰੇ ਬਿਮਾਰੀ ਸੀ, ਉਹਨਾਂ ਦੇ ਮੂੰਹੋਂ ਗੱਲ ਸੁਣੀਏ ਆਪਾਂ, ਹਨਾ, ਵੀ ਪਹਿਲਾਂ ਕਿੱਥੋਂ ਕਿੱਥੋਂ ਇਲਾਜ ਕਰਾਇਆ, ਕਿੰਨਾ ਕੁ ਪੈਸਾ ਲਾਤਾ, ਜਦੋਂ ਦੀ ਆਪਣੀ ਦਵਾਈ ਸ਼ੁਰੂ ਕੀਤੀ ਆ, ਇਹਦਾ ਕਿੰਨਾ ਕੁ ਰਿਜ਼ਲਟ ਮਿਲਿਆ। ਦੋਸਤੋ, ਆਪਣਾ ਕੋਈ ਹਸਪਤਾਲ ਜਾਂ ਦੁਕਾਨ ਨਹੀਂ ਹੈਗੀ, ਆਪਣਾ ਪਿੰਡ, ਆਪਣਾ ਘਰ, ਜਿਹੜੀ ਆਪਣੀ ਜਨਮ ਭੂਮੀ ਆ, ਆਪਾਂ ਆਪਦੇ ਘਰੇ ਦਵਾਈ ਦਿੰਨੇ ਆ। ਠੀਕ ਹੈ, ਜਿੰਨੇ ਵੀ ਆਉਣਾ ਰਿਪੋਰਟਾਂ ਲੈ ਕੇ ਤੁਸੀਂ ਵੀ ਮਿਲ ਸਕਦੇ ਹੋ। ਠੀਕ ਹੈ ਜੀ। ਹੁਣ ਆਪਾਂ ਬਾਈ ਜੀ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮਾੜਾ ਜਿਹਾ ਉੱਚੀ ਬੋਲਿਓ ਜੋ। ਤੇ ਕਿਹੜਾ ਪਿੰਡ ਸੀ ਆਪਣਾ?
ਮੇਰਾ ਪਿੰਡ ਚੈਨਪੁਰ ਹੈ ਜੀ,
ਚੈਨਪੁਰ। ਜ਼ਿਲ੍ਹਾ ਕਿਹੜਾ ਪੈ ਗਿਆ?
ਅੰਮ੍ਰਿਤਸਰ।
ਅੰਮ੍ਰਿਤਸਰ। ਤੁਹਾਡੇ ਪਰਿਵਾਰ ਦੇ ਵਿੱਚ ਕਿਹਨੂੰ ਸੀ ਸਮੱਸਿਆ?
ਭਣੇਵਾਂ ਹੈ ਮੇਰਾ।
ਤੁਹਾਡਾ ਭਾਂਜਾ ਸੀਗਾ।
ਹਾਂਜੀ ਹਾਂਜੀ।
ਭਾਂਜੇ ਦੀ ਉਮਰ ਕਿੰਨੀ ਸੀ?
ਉਹਦੀ ਉਮਰ ਚੌਦਾਂ ਕੁ ਸਾਲ ਸੀ।
ਚੌਦਾਂ ਸਾਲ। ਵੀਰ ਜੀ, ਜਦੋਂ ਤੁਸੀਂ ਮੇਰੇ ਕੋਲ ਆਏ ਸੀਗੇ, ਤੁਹਾਡੇ ਭਾਂਜੇ ਤੇ ਬਿਮਾਰੀ ਕਿੱਥੇ ਸੀ?
ਉਹਦੇ ਗਿਲਟੀਆਂ ਸੀ ਗਲੇ 'ਚ।
ਇੱਥੇ ਗਲੇ ਦੇ ਵਿੱਚ ਗੰਢਾਂ ਸੀਗੀਆਂ।
ਹਾਂਜੀ ਹਾਂਜੀ।
ਡਾਕਟਰ ਨੇ ਸੈਂਪਲ ਲਿਆ ਤੇ ਸੈਂਪਲ 'ਚ ਬਿਮਾਰੀ ਆ ਗਈ ਸੀ।
ਹਾਂਜੀ ਹਾਂਜੀ। ਪਹਿਲਾਂ ਆਪਾਂ ਦੋ ਸਾਲ ਇਲਾਜ ਵੀ ਕਰਵਾਇਆ ਸੀ।
ਤੁਸੀਂ ਦੋ ਸਾਲ ਪਹਿਲਾਂ ਇਲਾਜ ਕਰਵਾਇਆ।
ਹਾਂਜੀ।
ਜਿਹੜਾ ਤੁਸੀਂ ਇਲਾਜ ਕਰਵਾਇਆ ਡਾਕਟਰੀ ਲਾਈਨ ਦੇ ਵਿੱਚ, ਉਹ ਕਿਹੜੇ ਹਸਪਤਾਲ ਤੋਂ ਕਰਵਾਇਆ ਸੀ?
ਆਪਾਂ ਸਰਜੀਤ ਹਸਪੀਟਲ ਤੋਂ ਕਰਵਾਇਆ ਅੰਮ੍ਰਿਤਸਰ।
ਸਰਜੀਤ ਹਸਪਤਾਲ ਅੰਮ੍ਰਿਤਸਰ ਤੋਂ।
ਹਾਂਜੀ ਹਾਂਜੀ ਹਾਂਜੀ।
ਪੈਸਾ ਵੀ ਕਾਫੀ ਲਾਤਾ ਹੋਊਗਾ। ਓਕੇ, ਤੇ ਜਿਹੜਾ ਤੁਸੀਂ ਪੈਸਾ ਵੀ ਲਾਤਾ, ਹਰਾਸਮੈਂਟ ਵੀ ਆਈ ਹਸਪਤਾਲਾਂ ਦੇ, ਦੋ ਸਾਲ ਆਪਾਂ ਗੇੜੇ ਵੀ ਕੱਢੇ, ਜਵਾਕ ਦੀ ਉਮਰ ਵੀ ਛੋਟੀ ਸੀ ਹਜੇ।
ਹਾਂਜੀ।
ਕਿੰਨੀ ਕੁ ਉਮਰ ਸੀ ਉਹਦੀ?
ਉਦੋਂ ਚੌਦਾਂ ਪੰਦਰਾਂ ਸਾਲ ਸੀ ਹੁਣ।
ਚੌਦਾਂ ਪੰਦਰਾਂ ਸਾਲ ਦੀ ਜਵਾਕ ਦੀ ਉਮਰ ਸੀ। ਜਿਹੜਾ ਆਪਾਂ ਦੋ ਸਾਲ ਇਲਾਜ ਕਰਾਇਆ, ਕੀ ਆਪਾਂ ਨੂੰ ਦੋਵਾਂ ਸਾਲਾਂ ਦੇ ਵਿੱਚ ਸੌ ਦੇ ਵਿੱਚੋਂ ਕਿੰਨੇ ਪਰਸੈਂਟ ਰਿਜ਼ਲਟ ਮਿਲਿਆ ਹਸਪਤਾਲ ਚੋਂ?
ਪਹਿਲਾਂ ਇੱਕ ਵਾਰੀ ਠੀਕ ਹੋ ਗਿਆ, ਜਦੋਂ ਦੁਬਾਰਾ ਰਿਪੋਰਟਾਂ ਕਰਾਈਆਂ ਵਾ ਫਿਰ ਸ਼ਿਕਾਇਤ ਆ ਗਈ,
ਅੱਛਾ ਜੀ, ਉਹਦੇ ਨਾਲੋਂ ਅੱਗੇ ਨਾਲੋਂ ਬਿਮਾਰੀ ਵੱਧ ਕੇ ਆ ਗਈ।
ਵੱਧ ਕੇ ਆ ਗਈ।
ਓਕੇ, ਮੇਰੇ ਬਾਰੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਅਸੀਂ ਤੁਹਾਡੀ ਵੀਡੀਓ ਵੇਖੀ।
ਚਲੋ, ਜਦੋਂ ਵੀਡੀਓ ਵੇਖੀ ਤੁਸੀਂ ਮੇਰੇ ਕੋਲੇ ਆਏ, ਆਪਾਂ ਬੱਚੇ ਦੀ ਦਵਾਈ ਸ਼ੁਰੂ ਕੀਤੀ। ਜਦੋਂ ਆਪਾਂ ਬੱਚੇ ਦੀ ਦਵਾਈ ਸ਼ੁਰੂ ਕੀਤੀ ਸੀ, ਉਸ ਟਾਈਮ ਤੇ ਤਿੰਨ ਸੱਤ ਦੋ ਹਜ਼ਾਰ ਤੇਈ ਨੂੰ ਪੈਟ ਸਕੈਨ ਕਰਾਈ ਸੀ, ਹਨਾ ਆਪਾਂ?
ਹਾਂਜੀ।
ਠੀਕ ਹੈ ਜੀ। ਪੈਟ ਸਕੈਨ ਪੈਟ ਸਕੈਨ ਕਰਾਈ ਆਪਾਂ, ਪੈਟ ਸਕੈਨ ਕਰਾ ਕੇ ਆਪਾਂ ਬੱਚੇ ਦੀ ਦਵਾਈ ਸ਼ੁਰੂ ਕੀਤੀ। ਉਸ ਤੋਂ ਬਾਅਦ ਦੇ ਵਿੱਚ ਬੱਚੇ ਨੂੰ ਕਿੰਨੇ ਟਾਈਮ 'ਚ ਰਿਜ਼ਲਟ ਮਿਲਣ ਲੱਗ ਗਿਆ ਸੀ?
ਆਪਾਂ ਤਿੰਨ ਮਹੀਨੇ ਬਾਅਦ ਦੁਬਾਰਾ ਰਿਪੋਰਟ ਕਰਾਉਂਦੇ ਹਾਂ ਤੇ ਉਦੋਂ ਡਾਕਟਰਾਂ ਨੇ ਕਿਹਾ ਬਿਲਕੁਲ ਠੀਕ ਆ।
ਅੱਛਾ ਜੀ। ਅੱਛਾ, ਜਿਹੜੀ ਆਹ ਰਿਪੋਰਟ ਆ ਦੋਸਤੋ, ਜਿਹੜੀ ਤਿੰਨ ਮਹੀਨਿਆਂ ਬਾਅਦ ਕਰਾਈ ਆ, ਇਹਦੇ ਵਿੱਚ ਬਿਮਾਰੀ ਖਤਮ ਹੋ ਗਈ ਸੀ।
ਹਾਂਜੀ।
ਤੁਹਾਨੂੰ ਦੱਸਤਾ ਸੀ, ਤੁਸੀਂ ਹੋਰ ਹਸਪਤਾਲਾਂ ਕੋਲੇ ਗਏ,
ਅਸੀਂ ਬਹੁਤ ਅਸੀਂ ਜ- ਜਗ੍ਹਾ ਚੈੱਕ ਕਰਵਾਈ, ਰਿਪੋਰਟਾਂ ਦਿਖਾਈਆਂ, ਉਹ ਕਹਿੰਦੇ ਜਿੱਥੋਂ ਤੁਹਾਡੀ ਦਵਾਈ ਚੱਲਣ ਡਈ ਆ ਉੱਥੋਂ ਦਵਾਈ ਚਾਲੂ ਰੱਖੋ।
ਆਹ ਰਿਪੋਰਟਾਂ ਦਿਖਾਈਆਂ, ਉਹਨਾਂ ਨੇ ਕੀ ਕਿਹਾ ਤੁਹਾਨੂੰ ਰਿਪੋਰਟ ਦੇਖ ਕੇ?
ਉਹਨਾਂ ਕਿਹਾ ਕਿ ਬਿਮਾਰੀ ਹੈਗੀ ਨਹੀਂ।
ਹਾਂ, ਆਹ ਮੈਂ ਜਿਹੜੀ ਰਿਪੋਰਟ ਦਿਖਾਈ ਹੈ ਨਾ ਤੁਹਾਨੂੰ, ਇਹ ਸਕੈਨ ਕਰਾਈ ਸੀ ਦੁਬਾਰਾ ਬੱਚੇ ਦੀ। ਮੈਂ ਸਾਰੇ ਬੰਦਿਆਂ ਨੂੰ ਕਹਿੰਦਾ ਹੁੰਦਾ, ਚਾਰ ਕੁ ਮਹੀਨੇ ਦਵਾਈ ਖਾ ਕੇ ਦੁਬਾਰਾ ਰਿਪੋਰਟਾਂ ਕਰਵਾਓ। ਕਿਉਂ ਕਰਾਉਣੀਆਂ ਰਿਪੋਰਟਾਂ? ਸਾਨੂੰ ਪਤਾ ਲੱਗ ਜੇ ਸਾਡੇ ਬੰਦੇ ਦੇ ਬਿਮਾਰੀ ਕਿੰਨੀ ਕੁ ਰਹਿ ਗਈ, ਤੇ ਜਿਹੜੀ ਬਿਮਾਰੀ ਸੀ ਉਹ ਖਤਮ ਹੋ ਗਈ ਆ।
ਤੁਸੀਂ ਕੀ ਮੰਨਦੇ ਆ ਦਵਾਈ ਦਾ ਰਿਜ਼ਲਟ, ਕੀ ਸੁਨੇਹਾ ਦੇਣਾ ਚਾਹੁੰਦੇ ਆ ਆਪਾਂ ਨੂੰ, ਲੱਖਾਂ ਲੋਕਾਂ ਨੇ ਸੁਣਨਾ?
ਬਹੁਤ ਵਧੀਆ ਦਵਾਈ ਦਾ ਰਿਜ਼ਲਟ ਆ।
ਜੀ।
ਆਪਾਂ ਨੂੰ ਇਹ ਦਵਾਈ ਖਾਣੀ ਚਾਹੀਦੀ ਇੱਥੋਂ ਆਣ ਕੇ,
ਜੀ।
ਕਿਉਂਕਿ ਡਾਕਟਰੀ ਲਾਈਨ ਦੇ ਵਿੱਚ ਤੇ ਇਹਦਾ ਕੋਈ ਵੀ ਇਲਾਜ ਨਹੀਂ ਹੈਗਾ।
ਜੀ।
ਇਹ ਕਰਕੇ ਆਪਾਂ ਨੂੰ
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਆ ਅੱਜ?
ਬਹੁਤ ਜ਼ਿਆਦਾ ਖੁਸ਼ੀ ਆ, ਕਿਉਂਕਿ ਮੇਰਾ ਇਕੱਲਾ ਇਕੱਲਾ ਭਣੇਵਾਂ, ਬਹੁਤ ਖੁਸ਼ੀ ਮਹਿਸੂਸ ਹੁੰਦੀ ਆ।
ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹੋ ਹੁਣ?
ਬਹੁਤ ਸ਼ੁਕਰਾਨਾ ਕਰਦੇ ਹਾਂ।
ਓਕੇ।
ਹਾਂਜੀ।
ਮੇਰੀ ਦਵਾਈ ਦਾ ਕੋਈ ਸਾਈਡ ਇਫੈਕਟ?
ਨਹੀਂ, ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਕਈ ਨਾ ਜਦੋਂ ਆਪਾਂ ਵੀਡੀਓ ਪਾਉਣੇ ਆ ਤੇ ਕਈ ਤਰ ਕਈ ਤਰ੍ਹਾਂ ਦੇ ਲੋਕ ਹੁੰਦੇ ਆ, ਕਿਉਂਕਿ ਸਾਰਿਆਂ ਦੀ ਮੱਤ ਇੱਕੋ ਜਿਹੀ ਨਹੀਂ ਹੁੰਦੀ, ਹਨਾ?
ਹਾਂਜੀ।
ਜਦੋਂ ਆਪਾਂ ਵੀਡੀਓ ਪਾਉਣੇ ਆ, ਥੱਲੇ ਕਈ ਬੰਦੇ ਨੈਗੇਟਿਵ, ਕਈ ਪੋਜ਼ਿਟਿਵ ਕਮੈਂਟ ਕਰਦੇ ਹੁੰਦੇ ਆ, ਹਨਾ? ਵੀ ਕੋਈ ਕਹਿੰਦੇ ਜੀ ਪੀਜੀਆਈ 'ਚ ਜਾਓ, ਫਲਾਣੇ ਹਸਪਤਾਲਾਂ 'ਚ ਜਾਓ। ਉਹ ਕੀ ਆਪਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਨਹੀਂ, ਉਹਨਾਂ ਨੂੰ ਆਪਾਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਆਪਾਂ ਇੱਥੇ ਇੱਕ ਵਾਰੀ ਦਵਾਈ ਤੇ ਚਾਲੂ ਕਰਕੇ ਵੇਖੀਏ, ਖਾ ਕੇ ਵੇਖੀਏ, ਆਪਾਂ ਇੰਨਾ ਪੈਸਾ ਕਿਉਂ ਉਜਾੜਨ ਡਏ ਹਾਂ।
ਹੂੰ ਜੀ।
ਆਪਾਂ ਇੱਕ ਵਾਰੀ ਆਈਏ ਤੇ ਸਹੀ।
ਜੀ। ਦੋਸਤੋ, ਇਹ ਜਿਹੜੇ ਪਰਿਵਾਰ ਦੇ ਵਾਰਸ ਆ, ਹਨਾ, ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਬਿਠਾ ਕੇ ਗੱਲਬਾਤ ਕੀਤੀ ਆ। ਤੇ ਬਾਈ ਜੀ ਕੀ ਲੱਗਦੇ ਸੀ ਬੱਚੇ ਦੇ?
ਬਾਈ ਜੀ ਮੇਰੇ ਚਾਚਾ ਜੀ ਲੱਗਦੇ ਨੇ।
ਅੱਛਾ, ਤੁਹਾਡੇ ਚਾਚਾ ਜੀ ਆ।
ਹਾਂਜੀ।
ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਜੀ, ਦਵਾਈ ਜਿਹੜੀ ਆ ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਤੁਸੀਂ ਆਪਾਂ ਪਹਿਲੀ ਵਾਰੀ ਮਿਲੇ ਸੀ, ਅੱਜ ਆਪਾਂ ਛੇ ਸੱਤ ਮਹੀਨਿਆਂ ਬਾਅਦ ਮਿਲਣ ਲੱਗੇ ਆ।
ਅੱਠ ਮਹੀਨੇ ਬਾਅਦ ਮਿਲੇ ਜੀ।
ਅੱਠ ਮਹੀਨੇ ਬੱਚੇ ਨੇ ਦਵਾਈ ਖਾ ਲਈ ਆ, ਹਨਾ?
ਹਾਂਜੀ, ਖਾ ਲਈ ਹੈ ਜੀ।
ਅੱਜ ਅੱਠ ਮਹੀਨੇ ਦਵਾਈ ਖਾ ਕੇ ਤੁਸੀਂ ਵੀ ਬੱਚੇ ਨਾਲ ਗੱਲਬਾਤ ਕੀਤੀ ਹੋਊਗੀ, ਘਰਦਿਆਂ ਨੂੰ ਮਿਲੇ ਹੋਵੋਗੇ, ਤੇ ਤੁਹਾਨੂੰ ਕੀ ਲੱਗਦਾ ਵੀ ਦਵਾਈ ਦਾ ਰਿਜ਼ਲਟ?
ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ ਹਾਂਜੀ।
ਜਿੱਦਾਂ ਮੈਂ ਆਪਾਂ ਪਹਿਲਾਂ ਮੈਂ ਗੱਲਾਂ ਬਾਤਾਂ ਕਰਦਾ ਹੁੰਦਾ, ਪਹਿਲਾਂ ਮੈਂ ਆਪਦੀ ਜੋ ਸਟੋਰੀ, ਮੈਨੂੰ ਇਹ ਹੁੰਦਾ ਵੀ ਆਪਾਂ ਲੋਕਾਂ ਨੂੰ ਜਾਗਰੂਕ ਕਰੀਏ, ਕਿਉਂਕਿ ਆਪਾਂ ਇੱਕ ਮੀਡੀਅਮ ਪਰਿਵਾਰ ਚੋਂ ਆ ਸਾਰੇ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ। ਹਾਂ।
ਸਾਡੀ ਉਨੀ ਕੁ ਕਮਾਈ ਆ, ਖਰਚੇ ਬਹੁਤ ਜ਼ਿਆਦੇ ਆਪਣੇ ਸਾਰਿਆਂ ਦੇ ਸਮੇਂ ਦੇ ਹਾਲਾਤਾਂ ਦੇ ਹਿਸਾਬ ਨਾਲ, ਕਿਉਂਕਿ ਆਪਣੀਆਂ ਥੋੜੀਆਂ ਕਮਾਈਆਂ ਤੇ ਜਿਹੜੇ ਹਸਪਤਾਲਾਂ ਦੇ ਇਲਾਜ ਆ ਐਲੋਪੈਥੀ, ਉਹ ਬੜੇ ਮਹਿੰਗੇ ਆ, ਲੱਖਾਂ ਕਰੋੜਾਂ ਰੁਪਈਆਂ ਦਾ ਇਲਾਜ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ। ਹੂੰ ਹੂੰ। ਹੂੰ ਹੂੰ।
ਕੈਂਸਰ ਦੇ ਵਿੱਚ ਤਿੰਨ ਤਰ੍ਹਾਂ ਦਾ ਇਲਾਜ ਸੀ, ਆਪਰੇਸ਼ਨ, ਕੀਮੋ, ਸੇਕੇ। ਹੁਣ ਚੌਥੀ ਤਰ੍ਹਾਂ ਦਾ ਜਿਹੜਾ ਇਲਾਜ ਆ ਉਹ ਇਮਿਊਨੋਥੈਰੇਪੀ, ਉਹ ਬਹੁਤ ਮਹਿੰਗੀ ਆ।
ਹੂੰ। ਹਾਂਜੀ।
ਫਿਰ ਇੱਕ ਗੱਲ ਹੋਰ, ਮੈਂ ਹਰੇਕ ਬੰਦੇ ਨੂੰ ਕਹਿੰਦਾ ਹੁੰਦਾ, ਆਪਰੇਸ਼ਨ ਕੀਮੋ ਲਵਾ ਕੇ ਵੀ ਕੁਝ ਸਮੇਂ ਵਾਸਤੇ ਰਿਲੀਫ ਮਿਲਣੀ ਆ, ਕੋਈ ਮਹੀਨਾ, ਦੋ ਮਹੀਨੇ, ਸਾਲ, ਡੇਢ ਸਾਲ ਜਾਂ ਦੋ ਸਾਲ, ਉਦੋਂ ਬਾਅਦ ਚ ਬਿਮਾਰੀ ਵੱਧ ਕੇ ਆਉਂਦੀ ਆ।
ਅਸੀਂ ਉਹ ਸਾਰਾ ਜਿਹੜਾ ਹੈਗਾ ਨਾ ਸਤਾਜ ਵੀ ਉਹ ਭੋਗਿਆ ਵਾ। ਮੇਰੀ ਘਰ ਦੀ ਨੂੰ
ਜਿੱਦਾਂ ਮੈਂ ਗੱਲਾਂ ਕਹੀਆਂ, ਤੁਸੀਂ ਸਾਰੀਆਂ ਉਹ ਆਪਣਾ ਭੋਗੀਆਂ ਵੀ ਆ।
ਉਹ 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 ਆਪਾਂ ਸਾਰਾ ਉਹਦੇ ਵਿੱਚ ਦੀ ਨਿਕਲੇ ਆ। ਮੇਰੀ ਘਰ ਦੀ ਨੂੰ ਜ਼ਬਾਨ 'ਤੇ ਕੈਂਸਰ ਸੀ।
ਜੀ।
ਉਹਨਾਂ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲਾਂ ਅਸੀਂ ਆਪਰੇਟ ਕਰਵਾਇਆ, ਤਿੰਨ ਸਾਲ ਬਾਅਦ ਫੇਰ ਕੈਂਸਰ ਦੁਬਾਰਾ ਆ ਗਿਆ।
ਜੀ। ਜਿੱਦਾਂ ਮੈਂ ਕਿਹਾ, ਜੀ,
ਜਿਸ ਤਰ੍ਹਾਂ ਤੁਸੀਂ ਕਿਹਾ, ਜਦੋਂ ਦੁਬਾਰਾ ਕੈਂਸਰ ਆ ਗਿਆ, ਫਿਰ ਅਸੀਂ ਕੋਈ ਹੌਸਪੀਟਲ ਨਹੀਂ ਛੱਡਿਆ, ਕੋਈ ਇਲਾਜ ਨਹੀਂ ਛੱਡਿਆ, ਲੱਖਾਂ ਰੁਪਈਏ ਲਾਏ, ਪਰ ਨ ਕੋਈ ਜ਼ੀਰੋ ਰਿਜ਼ਲਟ।
ਰਿਜ਼ਲਟ ਕੀ ਮਿਲਿਆ?
ਡੈਥ ਹੋ ਗਈ ਉਹਨਾਂ ਦੀ, ਛੇ ਮਹੀਨਿਆਂ ਦੇ ਵਿੱਚ ਡੈਥ ਹੋ ਗਈ।
ਮੇਰੇ ਬਾਰੇ ਨਹੀਂ ਪਤਾ ਸੀ ਤੁਹਾਨੂੰ ਉਦੋਂ?
ਨਹੀਂ, ਸਾਨੂੰ ਉਦੋਂ ਪਤਾ ਨਹੀਂ ਜੀ। ਅਸੀਂ ਹੋਰ ਵੀ ਬਹੁਤ ਥਾਈਂ ਗਏ ਹਾਂ, ਇਹ ਨਹੀਂ ਵੀ ਆਪਾਂ ਦੂਸਰਾ ਇਲਾਜ ਕੀਤਾ ਨਹੀਂ ਗਾ।
ਜੀ। ਹੂੰ।
ਅਸੀਂ ਪੰਜਾਬ ਦੇ ਵਿੱਚ ਕੋਈ ਜਗ੍ਹਾ ਛੱਡੀ ਨਹੀਂ ਅਤੇ ਨਾ ਹੀ ਪੈਸੇ ਵੱਲ ਵੇਖਿਆ ਅਤੇ ਨਾ ਹੀ ਆਪਣੇ ਵੱਲ ਵੇਖਿਆ।
ਨਹੀਂ ਛੱਡੀ।
ਚਾਰ ਚਾਰ ਸੌ ਕਿਲੋਮੀਟਰ ਗੱਡੀ ਰੋਜ਼ ਵੀ ਚਲਾਈ ਆ। ਅਤੇ
ਜਿਹੜਾ ਮੈਡੀਕਲ ਜਿਹੜਾ ਮੈਡੀਕਲ ਦੀ ਲਾਈਨ ਅੱਜ ਕੱਲ੍ਹ ਜਿੱਦਾਂ ਵੱਡੇ ਵੱਡੇ ਹਸਪਤਾਲ ਖੁੱਲੀ ਜਾਂਦੇ ਆ, ਜਲੰਧਰ, ਬਠਿੰਡਾ, ਅੰਮ੍ਰਿਤਸਰ, ਕੀ ਮੰਨਦੇ ਆ ਵੀ ਉਹ ਇਲਾਜ ਹੈ?
ਉਸ ਉਹ ਪੈਸੇ ਹੀ ਬਰਬਾਦੀ ਹੈ ਜੀ। ਇਲਾਜ ਤੇ ਕੋਈ ਅਸੀਂ ਦੇਖਿਆ ਨਹੀਂ ਇਲਾਜ।
ਜਿੱਦਾਂ ਮੈਂ ਪਹਿਲਾਂ ਬੋਲਿਆ ਵੀ ਮੈਨੂੰ ਸਿਰਫ ਵੀਹ ਤੋਂ ਪੱਚੀ ਦਿਨ ਚਾਹੀਦੇ ਆ ਇਹਦੇ ਵਾਸਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਜੇ ਮੈਂ ਹਰੇਕ ਨੂੰ ਕਹਿੰਦਾ, ਜੇ ਤਾਂ ਤੁਹਾਨੂੰ ਲੱਗਿਆ ਮੇਰੀ ਦਵਾਈ ਦਾ ਰਿਜ਼ਲਟ ਆ ਤਾਂ ਮਰੀਜ਼ ਨੇ ਆਟੋਮੈਟਿਕ ਖਾਣੀ ਆ।
ਹਾਂਜੀ।
ਮੈਂ ਇਹਨਾਂ ਨੂੰ ਕਹਿੰਦਾ ਨਾ, ਨਹੀਂ ਤਾਂ ਹਸਪਤਾਲ ਤਾਂ ਖੁੱਲ੍ਹੇ ਹੀ ਆ
ਇਹ ਸਾਡੇ ਰਿਜ਼ਲਟ ਸਾਹਮਣੇ ਆਇਆ ਜੀ, ਸਾਡੇ ਬੱਚੇ ਨੂੰ ਬਿਲਕੁਲ ਵੀਹ ਦਿਨ ਬਾਅਦ ਹੀ, ਪੰਦਰਾਂ ਦਿਨ ਬਾਅਦ ਹੀ ਸਾਨੂੰ ਉਹ ਜਿਹੜੀ ਗਿਲਟੀ ਆ ਉਹ ਮੁੜ ਕੇ ਮਹਿਸੂਸ ਨਹੀਂ ਹੋਈ।
ਜੀ। ਆਪਾਂ ਜਿਹੜੇ ਆਪਣੇ ਵੀਰ ਭੈਣ ਭਰਾ ਆਪਾਂ ਨੂੰ ਵੀਡੀਓ ਜਰੀਏ ਲੱਖਾਂ ਲੋਕਾਂ ਨੇ ਦੇਖਣਾ, ਤੁਹਾਡਾ ਪਿੰਡ ਕਿਹੜਾ?
ਹਾਂਜੀ। ਸਾਡਾ ਪਿੰਡ ਵੀ ਚੈਨਪੁਰ, ਮੇਰਾ ਭਤੀਜਾ ਜੀ, ਮੇਰਾ ਦੋਹਤਾ ਸੀ, ਇਲਾਜ ਕਰਵਾਇਆ ਆਪਾਂ।
ਅੱਛਾ ਅੱਛਾ, ਤੁਹਾਡਾ ਦੋਤਾ।
ਹਾਂਜੀ।
ਤੇ ਆਪਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿਵੇਂ ਤੁਸੀਂ ਪਹਿਲਾਂ ਇਹ ਚੀਜ਼ਾਂ ਦੇ ਜ਼ਰੀਏ ਤੁਸੀਂ ਸੰਤਾਪ ਕਹਿ ਸਕਦੇ ਹੋ ਹਨਾ, ਹਸਪਤਾਲਾਂ 'ਚ ਜਾਣਾ, ਕੀ ਕੁਝ ਦੇਖਣਾ, ਵੀ ਆਪਾਂ ਇਹ ਸਾਰੀ ਬਿਮਾਰੀ ਪਿੰਡੇ ਤੇ ਹੰਢਾਈ ਆ ਪਹਿਲਾਂ ਆਪਾਂ ਆਪਾਂ ਉਹ ਚੀਜ਼ ਨੂੰ ਵੇਖਦੇ ਹੋਏ ਬੱਚੇ ਦਾ ਰਿਜ਼ਲਟ ਲਿਆ ਆਪਾਂ, ਤੇ ਜੇ ਆਪਾਂ ਨੂੰ ਵੀ ਉਸ ਸਮੇਂ ਤੇ ਪਤਾ ਲੱਗ ਜਾਂਦਾ ਸ਼ਾਇਦ ਆਪਣੇ ਪਰਿਵਾਰ ਦਾ ਮੈਂਬਰ ਆਪਣੇ ਵਿੱਚ ਹੁੰਦਾ ਅੱਜ ਹਨਾ, ਜੇ ਪ੍ਰਮਾਤਮਾ ਕਿਰਪਾ ਕਰਦਾ।
ਲੋਕਾਂ ਨੂੰ ਆਪਾਂ ਹੂੰ ਹਾਂਜੀ ਹਾਂਜੀ ਹੂੰ ਹਾਂਜੀ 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 ਹਾਂਜੀ। ਸ਼ਾਇਦ ਵਿੱਚ ਹੁੰਦਾ, ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ।
ਤੇ ਅੱਜ ਆਪਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ, ਜਿਹੜੀ ਸੱਚੀ ਜਾਣਕਾਰੀ ਹੈ ਲੋਕਾਂ ਨੂੰ ਸਾਂਝੀ ਕਰੀਏ
ਲੋਕਾਂ ਨੂੰ ਆਪਾਂ ਇਹੋ ਜਾਣਕਾਰੀ ਸੁਣਾ ਦੇਣਾ ਚਾਹੁੰਦੇ ਹਾਂ ਜੀ, ਤੁਸੀਂ ਇਹ ਜਿਹੜਾ ਇਲਾਜ ਇਹਨਾਂ ਦਾ ਜਦੋਂ ਤੁਸੀਂ ਵੀਡੀਓ ਵੇਖਦੇ ਜੇ ਜਾਂ ਤੁਹਾਨੂੰ ਕੋਈ ਦੱਸ ਪਾਉਂਦਾ ਤੇ ਤੁਸੀਂ ਆਪ ਆਣ ਕੇ ਇੱਕ ਵਾਰ ਬਹਿ ਕੇ ਸਾਰੀ ਆਪਣੀ ਤਸੱਲੀ ਕਰੋ ਅਤੇ ਵੇਖ ਕੇ ਦਵਾਈ ਲਓ। ਕੋਈ ਜ਼ਿਆਦਾ ਨਹੀਂ ਗਾ, ਦਸ ਪੰਦਰਾਂ ਵੀਹ ਦਿਨ 'ਤੇ ਕੋਈ ਇੰਨੀ ਲ ਵੱਡੀ ਗੱਲ ਨਹੀਂ ਗੀ।
ਜੀ।
ਰਿਜ਼ਲਟ ਲਓ, ਬਾਅਦ ਦੇ ਵਿੱਚ ਤੁਸੀਂ ਦਵਾਈ ਧਿਆਨ ਨਾਲ ਖਾਓ, ਆਪਣੇ ਪਰਹੇਜ਼ ਕਰੋ ਜੋ ਦੱਸਦੇ ਆ। ਅਤੇ ਇਹ ਲੈਣ ਜਿਹੜੀ ਆ ਸਭ ਤੋਂ ਸਸਤੀ ਜੇ ਅਤੇ ਗਰੰਟੀ ਵਾਲੀ ਲੈਣ ਜੇ, ਅਤੇ ਡਾਕਟਰਾਂ ਕੋਲ ਜਾਂਦੇ ਜੇ ਤਾਂ ਉਹ ਉਜਾੜਾ ਜੇ ਕਰਦਾ ਅਤੇ ਫਿਰ ਤੁਹਾਡੇ ਹੱਥ ਕੁਛ ਨਹੀਂ ਲੱਗਣਾ।
ਜਿਹੜਾ ਮੇਨ ਪੁਆਇੰਟ, ਜਿਹੜਾ ਮੈਂ ਇਹਦਾ ਖਰਚਾ ਲੈਣਾ, ਜਾਇਜ਼ ਲੈਣਾ ਜਾਂ ਨਜਾਇਜ਼ ਲੈਣਾ?
ਹਾਂਜੀ। ਨਹੀਂ ਜੀ, ਉਹ ਤਾਂ ਮਿਹਨਤੀ ਆ, ਖਰਚਾ ਤਾਂ ਇਹਦੇ ਵਿੱਚ ਕੀ ਆ, ਇੱਕ ਮਹੀਨੇ ਦੀ ਪੰਜ ਹਜ਼ਾਰ ਦੀ ਦਵਾਈ ਜਿਹੜੀ ਆ ਉਹਦਾ ਉਹ ਕੋਈ ਗੱਲ ਨਹੀਂ ਉਹਦੀ, ਕੋਈ
ਕੋਈ ਗੱਲ ਨਹੀਂ।
ਜੀ।
ਇੰਨਾ ਖਰਚਾ ਨਹੀਂ। ਜਿਹੜੇ ਡਾਕਟਰਾਂ ਦੇ ਉਹ ਤਾਂ ਟੀਕਾ ਹੀ ਇੱਕ ਦਿਹਾੜੀ ਦਾ ਜਿਹੜਾ ਉਹ ਪੰਜ ਹਜ਼ਾਰ ਦਾ ਲੱਗਦਾ।
ਪੰਜ ਹਜ਼ਾਰ ਦਾ ਲੱਗਦਾ, ਸਹੀ
ਬਾਕੀ ਜਿਹੜੀਆਂ ਦੂਜਾ ਕਮਰਿਆਂ ਦੇ ਕਿਰਾਏ, ਬਾਕੀ ਦਵਾਈਆਂ, ਸਕੈਨਾਂ ਜੋ ਕਰਦੇ ਨੇ, ਉਹ ਉਹਦੇ ਮੁਕਾਬਲੇ 'ਤੇ ਇਹ ਕੁਝ ਵੀ ਨਹੀਂ ਜੀ।
ਜੀ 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 ਜੀ, ਸਹੀ ਗੱਲ। ਦੋਸਤੋ, ਇਹ ਤੁਸੀਂ ਪਰਿਵਾਰ ਦੇ ਵਾਰਸਾਂ ਦੀ ਜਿਹੜੀ ਗੱਲਬਾਤ ਆ ਹਨਾ, ਜਿਹੜੀ ਉਹਨਾਂ ਦੇ ਦਿਲੋਂ ਜੋ ਉਹਨਾਂ ਨੇ ਗੱਲਾਂ ਬਾਤਾਂ ਤੁਹਾਡੇ ਨਾਲ ਕੀਤੀਆਂ, ਮੇਰਾ ਮਕਸਦ ਹੁੰਦਾ ਮੈਂ ਹਰ ਵਾਰੀ ਤੁਹਾਡੇ ਨਾਲ ਸੱਚੀਆਂ ਜਾਣਕਾਰੀਆਂ ਸਾਂਝੀਆਂ ਕਰਾਂ। ਤੇ ਜਿਹੜੇ ਪਰਿਵਾਰ ਦੇ ਵਾਰਸ ਆ, ਜਿਹੜਾ ਉਹਨਾਂ ਦਾ ਦਰਦ ਆ ਉਹ ਤੁਸੀਂ ਸੁਣਿਆ ਹਨਾ, ਕਿੱਦਾਂ ਉਹਨਾਂ ਨੇ ਆਪਦੇ ਬੱਚੇ ਦੀ ਖਾਤਰ ਪਹਿਲਾਂ ਹਸਪਤਾਲ ਦਾ ਇਲਾਜ ਵੀ ਖੜਕਾਇਆ ਕਰਾਇਆ, ਹਸਪਤਾਲ ਦਾ ਕੁੰਡਾ ਖੜਕਾਇਆ, ਉੱਥੋਂ ਕੁਝ ਸਮੇਂ ਵਾਸਤੇ ਰਿਲੀਫ ਮਿਲੀ, ਬਾਅਦ 'ਚ ਜਿਹੜੀ ਬਿਮਾਰੀ ਸੀ ਉਹ ਫੇਰ ਵੱਧ ਕੇ ਆ ਗਈ। ਅੱਜ ਦੇ ਟਾਈਮ ਦੇ ਵਿੱਚ ਜਿੱਦਾਂ ਆਹ ਰਿਪੋਰਟ ਕਰਾਈ ਆ, ਇਹ ਨਹੀਂ ਹੈਗਾ ਵੀ ਅੱਜ ਆਪਾਂ ਆਹ ਰਿਪੋਰਟ ਕਰਾ ਲਈ ਆ। ਹਰ ਚਾਰ ਚਾਰ ਪੰਜ ਪੰਜ ਮਹੀਨੇ ਬਾਅਦ ਪਰਿਵਾਰਾਂ ਨੂੰ ਮੈਂ ਕਿਹਾ ਹੋਇਆ ਵੀ ਆਪਾਂ ਹਰ ਚਾਰ ਚਾਰ ਪੰਜ ਪੰਜ ਮਹੀਨੇ ਬਾਅਦ ਆਪਾਂ ਇੱਦਾਂ ਦਾ ਟੈਸਟ ਕਰਾਉਂਦੇ ਰਹਿਣਾ। ਕਿਉਂ?
ਜਿਹੜਾ ਵੀ ਆਪਣਾ ਬੱਚਾ, ਚਾਹੇ ਕੋਈ ਵੱਡਾ, ਕੋਈ ਵੀ ਮਰੀਜ਼ ਆ, ਕੋਈ ਵੀ ਤੁਹਾਡੇ, ਚਾਹੇ ਤੁਹਾਡੇ ਪਰਿਵਾਰ ਦਾ ਮੈਂਬਰ ਆ, ਹਨਾ, ਵੀ ਸਾਨੂੰ ਪਤਾ ਲੱਗਦਾ ਰਹੇ ਵੀ ਜਿਹੜੇ ਉਹਦੇ ਬਿਮਾਰੀ ਦੇ ਸਿੰਪਟਮ ਆ ਉਹ ਖਤਮ ਆ। ਜਿੱਦਾਂ ਆਹ ਰਿਪੋਰਟ ਆਈ ਆ, ਬਿਲਕੁਲ ਨਿਲ ਆ। ਤੇ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਆ, ਜਿੰਨੇ ਵੀਰ ਭੈਣ ਭਰਾ ਦਵਾਈਆਂ ਖਾ ਰਹੇ ਆ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਦੋਸਤੋ, ਜਿੰਨੇ ਵੀ ਤੁਸੀਂ ਵੀਡੀਓ ਸੁਣ ਰਹੇ ਆ, ਹਨਾ, ਸਾਡਾ ਨੈੱਟ ਚਲਾਉਣ ਦਾ ਤਾਂ ਹੀ ਫਾਇਦਾ। ਅਸੀਂ ਹੋਰ ਸੋਸ਼ਲ ਮੀਡੀਆ ਤੇ ਬੜਾ ਕੁਝ ਚੱਲੀ ਜਾਂਦਾ ਚੰਗਾ ਮਾੜਾ, ਅਸੀਂ ਇੱਕ ਕਮੈਂਟ ਮਾਰਦੇ ਹਾਂ ਸ਼ੇਅਰ ਕਰਨ ਵਾਸਤੇ ਚੰਗੀਆਂ ਮਾੜੀਆਂ ਚੀਜ਼ਾਂ, ਹਨਾ। ਸਾਡਾ ਨੈੱਟ ਚਲਾਉਣ ਦਾ ਤਾਂ ਹੀ ਫਾਇਦਾ ਜੇ ਅਸੀਂ ਇਸ ਵੀਡੀਓ ਨੂੰ ਚੱਲਦੀ ਨੂੰ ਚੱਲਦੀ ਨੂੰ ਸ਼ੇਅਰ ਕਰਦੇ ਹਾਂ ਤਾਂ। ਕਿਉਂ? ਜੇ ਆਪਾਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰਦੇ ਹਾਂ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਹੈ। ਹੋ ਸਕਦਾ ਕੀ ਪਤਾ ਬਾਈਆਂ ਦੇ ਕੋਈ ਗੁਆਂਢ ਦੇ ਵਿੱਚ ਹੀ ਕੋਈ ਬੰਦਾ ਇਦਾਂ ਦਾ ਲੋੜਵੰਦ ਬੈਠਾ ਹੋਵੇ, ਕੀ ਪਤਾ ਤੁਹਾਡੇ ਪਰਿਵਾਰ ਦੇ ਵਿੱਚ ਹੀ ਕੋਈ ਇਦਾਂ ਦੇ ਆਸੇ-ਪਾਸੇ ਕੋਈ ਆਂਢ ਗੁਆਂਢ ਤੁਹਾਡੇ ਲੋੜਵੰਦ ਬੈਠਾ ਹੋਵੇ ਬੰਦਾ, ਜਿਹੜਾ ਇਹ ਬਿਮਾਰੀ ਤੋਂ ਪੀੜਤ ਹੋਵੇ। ਠੀਕ ਆ ਦੋਸਤੋ, ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਮੈਂ ਦੁਬਾਰਾ ਫਿਰ ਦੱਸ ਦਿੰਦਾ, ਮੇਰਾ ਨਾਮ Manpreet Singh Brar, ਮੇਰਾ ਪਿੰਡ ਅਰਾਈਆਂ ਵਾਲਾ ਕਲਾਂ, ਫਰੀਦਕੋਟ ਦੇ ਨਾਲ ਮੇਰਾ ਪਿੰਡ ਆ ਅਰਾਈਆਂ ਵਾਲਾ ਕਲਾਂ। ਜਦੋਂ ਵੀ ਤੁਸੀਂ ਆਉਣਾ, ਮਰੀਜ਼ ਦੀਆਂ ਕੱਲੀਆਂ ਰਿਪੋਰਟਾਂ ਲੈ ਕੇ ਆਉਣੀਆਂ, ਮਰੀਜ਼ ਨਾਲ ਨਹੀਂ ਲੈ ਕੇ ਆਉਣਾ। ਸਵੇਰੇ ਨੌ ਤੋਂ ਤਿੰਨ ਵਜੇ ਤੱਕ ਤੁਸੀਂ ਕੱਲੀਆਂ ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਆ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, nine four six five four zero seven one seven four। ਜਦੋਂ ਵੀ ਆਉਣਾ, ਮਾਲਕ ਤੇ ਭਰੋਸਾ ਰੱਖ ਕੇ ਆਉਣਾ। ਜੇ ਤੁਸੀਂ ਮਾਲਕ ਤੇ ਭਰੋਸਾ ਰੱਖ ਕੇ ਦਵਾਈ ਖਵਾਓਗੇ, ਹੰਡਰਡ ਪਰਸੈਂਟ ਰਿਜ਼ਲਟ ਮਿਲੂਗਾ। ਠੀਕ ਹੈ ਜੀ, ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੋ। ਮੈਂ ਤੁਹਾਡਾ ਆਪਣਾ Manpreet Singh Brar. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।